ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਗਿੱਧੇ ਦਾ ਤਮਾਸ਼ਾ ਸੁਣਾਉਣ ਲੱਗੀ ਹਾਂ। ਹੋਰ ਤੁਹਾਨੂੰ ਪਤਾ ਹੀ ਹੈ ਵੀ ਤਮਾਸ਼ਾ ਕਿਵੇਂ ਹੁੰਦਾ। ਗਿੱਧੇ ਦੇ ਵਿੱਚ ਕੁੜੀਆਂ ਦਾ ਸਾਰੀਆਂ ਦਾ ਘੇਰਾ ਘੱਤਿਆ ਹੁੰਦਾ ਤੇ ਇੱਕ ਜਾਣੀ ਸੈਂਟਰ 'ਚ ਖੜ੍ਹ ਕੇ, ਵਿਚਾਲੇ ਖੜ੍ਹ ਕੇ ਬੋਲਦੀ ਹੈ ਤੇ ਫਿਰ ਬਾਕੀ ਦੀਆਂ ਜਿਵੇਂ ਉਹ ਕਹਿੰਦੀ ਹੈ ਵੀ ਤੁਸੀਂ ਆਹ ਗੱਲ, ਕਈ ਵਾਰੀ ਸ਼ਾਵਾ ਸ਼ਾਵਾ ਕਹਿਣਾ, ਕਈ ਵਾਰੀ ਹਈ ਸ਼ਾਵਾ ਕਹਿਣਾ, ਕਈ ਵਾਰੀ ਉਹਦੇ ਨਾਲ ਹੀ ਵਰਡਿੰਗ ਬੋਲਣੀ ਹੈ। ਸੋ ਇਹਨੂੰ ਤਮਾਸ਼ਾ ਕਿਹਾ ਜਾਂਦਾ। ਅੱਜ ਜਿਹੜਾ ਆਪਾਂ ਗੀਤ ਗਾਉਂਦੇ ਹਾਂ, ਇਹ ਤੁਹਾਨੂੰ ਤਮਾਸ਼ਾ ਸੁਣਾ ਰਹੀ ਹਾਂ ਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਤਮਾਸ਼ੇ ਦਾ। ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ, ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ, ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ, ਹਾਏ ਗੱਡੀ ਆਈ ਐ ਬੂ ਗੱਡੀ ਆਈ ਐ, ਸ਼ਾਵਾ ਗੱਡੀ ਆਈ ਐ ਨੀ ਬੱਲੇ ਗੱਡੀ ਆਈ ਐ। ਟੇਸਣ ਬਾਬੂ ਮਾਰੀ ਟੱਲੀ, ਗੱਡੀ ਸ਼ਹਿਰ ਬਠਿੰਡੇ ਚੱਲੀ, ਖਾਲੀ ਡੱਬੇ ਵਿੱਚ ਮੈਂ ਕੱਲੀ, ਗਾਰਡ ਕੀਤੀ ਗੱਲ ਅਵੱਲੀ, ਗੱਡੀ ਆਈ ਐ ਸ਼ਾਵਾ ਗੱਡੀ ਆਈ ਐ ਨੀ ਬੱਲੇ ਗੱਡੀ ਆਈ ਐ, ਸ਼ਾਵਾ ਗੱਡੀ ਆਈ ਐ ਨੀ ਬੂ ਗੱਡੀ ਆਈ ਐ, ਹਾਏ ਗੱਡੀ ਆਈ ਐ ਬੂ ਗੱਡੀ ਆਈ ਐ। ਸੂਹਾ ਚੂੜਾ ਛਣਕੀ ਜਾਵੇ, ਨਾਲੇ ਝਾਂਜਰ ਸ਼ੋਰ ਮਚਾਵੇ, ਕਰ ਕਰ ਗਾਰਡ ਬਹਾਨੇ ਆਵੇ, ਮੇਰਾ ਚਿੱਤ ਬੜਾ ਘਬਰਾਵੇ, ਗੱਡੀ ਆਈ ਐ ਸ਼ਾਵਾ ਗੱਡੀ ਆਈ ਐ ਨੀ ਬੱਲੇ ਗੱਡੀ ਆਈ ਐ, ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ, ਸ਼ਾਵਾ ਗੱਡੀ ਆਈ ਐ ਬੱਲੇ ਗੱਡੀ ਆਈ ਐ। ਗੱਡੀ ਰੌਲਾ ਫੇਰੀ ਵਾਲੇ ਪਾਉਣ, ਅੰਦਰ ਸੌਦਾ ਸਿੱਟੀ ਜਾਣ, ਪੈਸੇ ਲੱਗਾ ਜਦੋਂ ਫੜਾਉਣ, ਭੈੜੇ ਮੂਹਰੋਂ ਹੱਸੀ ਜਾਣ, ਗੱਡੀ ਆਈ ਐ ਹਾੜਾ ਗੱਡੀ ਆਈ ਐ ਨੀ ਬੂ ਗੱਡੀ ਆਈ ਐ, ਸ਼ਾਵਾ ਗੱਡੀ ਆਈ ਐ ਨੀ ਬੱਲੇ ਗੱਡੀ ਆਈ ਐ, ਸ਼ਾਵਾ ਗੱਡੀ ਆਈ ਐ ਨੀ ਬੱਲੇ ਗੱਡੀ ਆਈ ਐ। ਗੱਡੀ ਸਿਗਨਲ ਨੇ ਅਟਕਾਈ, ਸੱਚੀ ਮੱਚੀ ਟੇਸਣ ਤੇ ਦੁਹਾਈ, ਜਦ ਮੈਂ ਮਾਹੀਏ ਨੂੰ ਟਿਕਟ ਫੜਾਈ, ਜਾਨ ਬਾਬੂ ਦੀ ਮੁੱਠੀ ਵਿੱਚ ਆਈ, ਗੱਡੀ ਆਈ ਐ ਸ਼ਾਵਾ ਗੱਡੀ ਆਈ ਐ ਨੀ ਬੱਲੇ ਗੱਡੀ ਆਈ ਐ, ਹਾੜਾਈ ਗੱਡੀ ਆਈ ਐ ਨੀ ਬੂ ਗੱਡੀ ਆਈ ਐ, ਸ਼ਾਵਾ ਗੱਡੀ ਆਈ ਐ ਬੂ ਗੱਡੀ ਆਈ ਐ।
ਹਾੜਾ ਗੱਡ ਦਿੱਤੀ ਝੰਡੀ, ਗੱਡੀ ਲੰਘ ਗਈ ਤਲਵੰਡੀ। ਸੋਹਣਾ ਸ਼ਹਿਰ ਤੇ ਦਾਣਾ ਮੰਡੀ, ਮੈਨੂੰ ਥਿਆਗੀ ਤੇਰੇ ਪਿੰਡ ਦੀ ਡੰਡੀ। ਗੱਡੀ ਆਈ ਐ, ਸ਼ਾਵਾ ਗੱਡੀ ਆਈ ਐ ਵੇ ਬੂ ਗੱਡੀ ਆਈ ਐ। ਹਾੜਾ ਗੱਡੀ ਆਈ ਐ ਨੀ, ਸ਼ਾਵਾ ਗੱਡੀ ਆਈ ਐ। ਸ਼ਾਵਾ ਗੱਡੀ ਆਈ ਐ ਨੀ, ਬੱਲੇ ਗੱਡੀ ਆਈ ਐ। ਹਾੜਾ ਗੱਡੀ ਆਈ ਐ, ਬੂ ਗੱਡੀ ਆਈ ਐ।